ਫਗਵਾੜਾ ਦੇ ਮੁਹੱਲਾ ਸ਼ਿਵਪੁਰੀ ਦੇ ਰਹਿਣ ਵਾਲੇ ਪ੍ਰਵਾਸੀ ਭਾਰਤੀ ਲੈਂਬਰ ਸਿੰਘ ਅਤੇ ਉਸਦੇ ਭਰਾਵਾਂ ਨੇ ਆਪਣੀ ਭਤੀਜੀ ਉੱਪਰ ਉਨ੍ਹਾਂ ਦੇ ਥਾਂ ਤੇ ਰਹਿ ਰਹੇ ਵਿਅਕਤੀਆਂ ਨੂੰ ਤੰਗ ਪਰੇਸ਼ਾਨ ਕਰਨ ਦੇ ਗੰਭੀਰ ਦੋਸ਼ ਲਗਾਏ ਹਨ। ਇਸ ਸੰਬੰਧੀ ਗੱਲਬਾਤ ਕਰਦਿਆਂ ਲੈਂਬਰ ਸਿੰਘ ਅਤੇ ਉਸਦੇ ਭਰਾ ਨੇ ਪੁਲਿਸ ਪ੍ਰਸ਼ਾਸਨ ਪਾਸੋਂ ਇਨਸਾਫ ਦੀ ਗੁਹਾਰ ਲਗਾਈ ਹੈ।
ਆਪਣਾ?
ਜਮਨਾ ਕੁਮਾਰੀ।
ਜਮਨਾ ਕੁਮਾਰੀ ਜੀ, ਕੀ ਮਾਮਲਾ ਕੀ ਹੈ? ਕਿੱਥੇ ਰਹਿਣ ਵਾਲੇ ਹੋ ਤੁਸੀਂ ਇਹ ਜਿਹੜਾ?
ਅਸੀਂ ਐਮਪੀ ਦੇ ਰਹਿਣ ਵਾਲੇ ਆ। ਇੱਥੇ 8 ਸਾਲ ਹੋ ਗਏ ਸਾਨੂੰ ਰਹਿੰਦੇ ਨੂੰ। ਇਹਨਾਂ ਨੇ ਸਾਨੂੰ ਦੇਖਭਾਲ ਨੂੰ ਰੱਖਿਆ ਸੀ ਕਿ ਤੁਸੀਂ ਸਾਡੀ ਦੇਖਭਾਲ ਕਰਿਓ, ਤਾਂ ਇਹ ਸਾਨੂੰ ਆਈ ਆ ਤਾਂ ਸਾਨੂੰ 2-3 ਮਹੀਨੇ ਤੋਂ ਸਾਨੂੰ ਤੰਗ ਕਰਦੀ ਪਈ ਆ। ਮੈਂ ਤਾਂ ਚੱਲ ਜਾਂਦੀ ਕੰਮ ਤੇ, ਮੇਰਾ ਘਰ ਵਾਲਾ ਰਹਿੰਦਾ ਆ, ਇਹਨੂੰ ਮਾਰਦੀ ਕੁੱਟਦੀ ਰਹਿੰਦੀ ਆ।
ਕੌਣ ਮਾਰਦਾ ਕੁੱਟਦਾ ਇਹਨਾਂ ਨੂੰ?
ਉਹ ਪੋਲੀ ਭੈਣ ਜੀ ਮਾਰਦੀ ਆ। ਇਹਨੇ ਕੱਲ ਇਹ ਵੀ ਕਿਹਾ ਕਿ ਭੈਣ ਜੀ, ਮੈਂ ਹੱਥ ਜੋੜਦੇ ਆ ਤੇਰੇ, ਮੈਂ ਨਿਆਣੇ ਤੋਂ ਕੰਮ ਕਰਾ ਦੂੰਗੇ, ਤੁਸੀਂ ਮੈਨੂੰ ਨਾ ਬੋਲੋ, ਹਰਾਮ ਦੇ ਕੁੱਤੇ ਚੂੜੇ ਚਮਾਰੇ, ਇਹ ਸਾਰਾ ਕੁਝ ਬੋਲਦੀ ਰਹਿੰਦੀ।
ਇਹ ਜਿਹੜਾ ਕੁਆਟਰ ਭੋਲੀ ਦੇ ਆ ਜਾਂ ਕਿਹਦੇ ਆ?
ਨਹੀਂ, ਉਹ ਇਸ ਤੇ ਇਹਨੇ ਟੋਚੀ ਅੰਕਲ ਹਨਾ ਤੇ ਉਹਨੇ ਤੇ ਚਾਚੇ ਦੇ ਆ।
ਤੇ ਉਹ ਇੱਥੇ ਰਹਿੰਦੇ ਆ?
ਨਹੀਂ, ਉਹ ਬਾਹਰ ਰਹਿੰਦੇ ਆ। ਉਹਨਾਂ ਨੇ ਸਾਨੂੰ ਦੇਖਭਾਲ ਨੂੰ ਰੱਖਿਆ ਸੀ। ਸਾਰਿਆਂ ਦੀ ਸਲਾਹ 'ਚ, ਪੰਜ ਭਰਾ ਆ ਇਹ, ਸਾਰਿਆਂ ਦੀ ਸਲਾਹ 'ਚ ਸਾਨੂੰ ਰੱਖਿਆ ਆ। ਤਾਂ ਇਹ ਆ ਕੇ ਸਾਨੂੰ ਤੰਗ ਕਰਦੀ, ਕਹਿੰਦੀ ਅਸੀਂ ਸਾਰਾ ਖਰੀਦ ਲਿਆ ਆ, ਤੁਸੀਂ ਜਾਓ। ਉਹ ਕਹਿੰਦੇ ਨਹੀਂ ਜਾਣਾ।
ਤੇ ਕੁੱਟਦੀ ਮਾਰਦੀ ਵੀ ਆ?
ਕੁੱਟਦੀ ਮਾਰਦੀ ਆ। ਸਾਡੇ ਘਰ ਵਾਲੇ ਨੇ ਇੱਕ ਦਿਨ ਬਈ ਇੱਟਾਂ ਵੱਟੇ ਮਾਰੇ। ਅਸੀਂ ਕਿਹਾ ਚਲੋ ਕੋਈ ਗੱਲ ਨਹੀਂ, ਇਹਨਾਂ ਦੀ ਥਾਂ ਤੇ ਰਹਿੰਦੇ ਆ, ਕੋਈ ਗੱਲ ਨਹੀਂ, ਮਾਰ ਲੈਣ ਦਿਓ। ਫਿਰ ਵੀ ਸਾਨੂੰ ਉਹੀ ਰੋਜ਼ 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 ਤਾਂ ਸਾਡੇ ਘਰ ਵਾਲੇ ਨੂੰ ਤੰਗ ਕਰਦੀ ਰਹਿੰਦੀ ਆ।
ਕੋਈ ਪੁਲਿਸ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਇਹ ਮਾਮਲਾ?
ਨਾ, ਹਜੇ ਤਾਂ ਨਹੀਂ ਲਿਆਇਆ। ਕਹੋਗੇ ਤਾਂ ਅਸੀਂ ਲਿਆ ਦਵਾਂਗੇ। ਜਦੋਂ ਸਾਨੂੰ ਇੰਨਾ ਤੰਗ ਕਰਦੀ ਆ, ਅਸੀਂ ਕਰ ਸਕਦੇ ਆ। ਸਾਡੇ ਅਸੀਂ ਜਿੰਦੇ ਲਾਏ ਆ, ਕੱਲ ਦੇ ਅਸੀਂ ਬਾਹਰ ਬੈਠੇ ਆ। ਰਾਤ ਨੂੰ ਸਾਰੀ ਦਿਹਾੜੀ ਰਾਤ ਅਸੀਂ ਅੱਗ ਦੇ ਮੂਹਰੇ ਕੱਟੀ ਆ।
ਤੇ ਬੱਚੇ ਕਿੰਨੇ ਆਪਣੇ?
ਸਾਡੇ ਨਿਆਣੇ ਆ ਸਾਡੇ ਬੱਚੇ ਤਿੰਨ ਆ ਮੇਰੇ।
ਠੀਕ। ਕੀ ਨਾਂ ਜੀ ਆਪਣਾ?
ਮੇਰਾ ਨਾਂ ਜੀ ਤਰਲੋਚਨ ਸਿੰਘ ਆ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਆਪਾਂ?
ਅਸੀਂ ਜਿੱਦਾਂ ਕੈਨੇਡਾ 'ਚ ਰਹਿੰਦੇ ਆ। ਆ ਜਿਹੜੀ ਸਾਡੀ ਪ੍ਰਾਪਰਟੀ ਆ, ਪੰਜਾਂ ਭਰਾਵਾਂ ਦੀ ਵੰਡ ਆ, ਇਹੋ ਕਲੀਅਰ ਹੋਈ ਉਹ ਆ, ਵੰਡ ਸਾਰੀ ਕਲੀਅਰ ਹੋਈ ਉਹ ਆ। ਮੇਰੇ ਮਕਾਨਾਂ ਦੇ ਵਿੱਚ ਮੇਰੇ ਉਹ ਜਿਹੜੇ ਵੀ ਕੰਮ ਕਰਨ ਵਾਲੇ ਬੰਦੇ ਲੁੱਕ ਆਫਟਰ ਕਰ ਰਹੇ, 8 ਸਾਲ ਤੋਂ ਰਹਿ ਰਹੇ ਆ।
ਹਾਂਜੀ।
ਮੇਰੀ ਭਤੀਜੀ ਬਾਹਰੋਂ ਆਈ ਉਹ ਆ, ਉਹਨਾਂ ਨੂੰ ਕੁੱਟਦੀ ਆ, ਮਾਰਦੀ ਆ।
ਕੀ ਨਾਂ ਉਹਨਾਂ ਦਾ ਜੀ ਜਿਹੜੇ ਬਾਹਰੋਂ ਆਏ ਆ?
ਸਰਬਜੀਤ ਕੌਰ, ਉਹਦਾ ਉਹਨੂੰ ਭੋਲੀ ਕਹਿੰਦੇ ਆ ਜੀ।
ਅੱਛਾ ਜੀ।
ਹਾਂ।
ਕਿਹੜੇ ਮਹੱਲੇ ਰਹਿੰਦੇ ਆ?
ਉਹ ਇੱਥੇ ਰਹਿੰਦੇ ਆਪਣੇ ਸ਼ੇਪੂਰੀ।
ਹਾਂਜੀ।
ਸ਼ੇਪੂਰੀ ਗਲੀ ਨੰਬਰ 9 ਆ ਮੇਰੇ ਖਿਆਲ। ਹਾਂਜੀ।
ਜਿਹੜਾ ਉਹਨਾਂ ਨੂੰ ਇਹ ਤੰਗ ਪਰੇਸ਼ਾਨ ਕਰ ਰਹੇ ਆ, ਜਿਹੜੇ ਤੁਹਾਡੇ ਤੁਸੀਂ 8 ਸਾਲ ਤੋਂ ਆਪਣੀ ਸਹਿਮਤੀ ਦੇ ਨਾਲ ਇਹ ਮਕਾਨ ਦਿੱਤਾ?
ਬਿਲਕੁਲ ਜੀ, ਸਹਿਮਤੀ ਨਾਲ ਦਿੱਤਾ, ਬਿਲਕੁਲ ਐਗਰੀ, ਬਾਹਰੋਂ ਆਏ ਆ ਉਹ। ਤਾਂ
ਤੇ ਉਹ ਉਹਨਾਂ ਨੂੰ ਕੀ ਪਰੇਸ਼ਾਨੀ ਹੋ ਰਹੀ ਆ?
ਉਹ ਤਾਂ ਜੀ ਸਾਨੂੰ ਨਹੀਂ ਵੜਨ ਦਿੰਦੇ ਖੂਹ ਤੇ।
ਅੱਛਾ ਜੀ।
ਹਾਂਜੀ।
ਕਿੰਨੇ ਭਰਾ ਵਾ ਜੀ ਟੋਟਲ?
ਪੰਜ ਭਰਾ ਆ ਅਸੀਂ ਜਿੱਦਾਂ।
ਪੰਜ ਭਰਾ ਵਾ।
ਹਾਂਜੀ, ਆਪ ਉੱਥੇ ਕੰਸਟਰਕਸ਼ਨ ਕਰਦੇ ਆ, ਸਾਨੂੰ ਕਹਿੰਦੇ ਖੂਹ ਤੇ ਵੀ ਨਹੀਂ ਵੜ ਸਕਦੇ।
ਠੀਕ ਹੈ ਜੀ।
ਹਾਂਜੀ।
ਤੇ ਕੀ ਮੰਗ ਰੱਖਦੇ ਹੋ ਤੁਸੀਂ ਇਹਨਾਂ ਕੋਲ?
ਮੰਗ ਇਹੋ ਰੱਖਣੀ ਆ ਵੀ ਜੇ ਜਿਹੜੇ ਸਾਡੇ ਮਕਾਨਾਂ 'ਚ ਰਹਿੰਦੇ ਆ, ਉਹ ਜਿੱਦਾਂ ਨਿਕਲਣੇ ਨਹੀਂ ਚਾਹੀਦੇ। ਉਹ ਲੁੱਕ ਆਫਟਰ ਕਰਦੇ, ਉਹਨਾਂ ਕੋਲੋਂ ਕੰਮ ਕਰਾਉਂਦੇ ਆ, ਉਹ ਕਹਿੰਦੇ ਨਹੀਂ ਸਾਡਾ ਕੰਮ ਕਰੋ, ਨਹੀਂ ਤੁਹਾਨੂੰ ਕੱਢਾਂਗੇ ਅਸੀਂ।
ਜਿਹੜੇ ਵਿਅਕਤੀਆਂ ਨੂੰ ਤੁਸੀਂ ਮਕਾਨ ਦਿੱਤਾ ਵਾ, ਉਹਨਾਂ ਦਾ ਨਾਮ ਵਗੈਰਾ ਹੈ?
ਹਾਂਜੀ,
ਕਿੱਥੇ ਦੇ ਰਹਿਣ ਵਾਲੇ ਉਹ, ਪਤਾ ਕੁਛ?
ਨਹੀਂ ਜੀ, ਇਦਾਂ ਨਹੀਂ ਪਤਾ।
ਉਹਦਾ ਨਾਂ ਪਤਾ ਤੁਹਾਨੂੰ ਉਹਨਾਂ ਦਾ ਕੀ ਨਾਮ ਆ?
ਨਹੀਂ, ਨਾਂ ਦਾ ਨਹੀਂ ਜੀ ਪਤਾ ਮੈਨੂੰ।
ਤੇ ਮਕਾਨ ਆਪਾਂ ਦਿੱਤਾ ਨਾ ਕਿਰਾਏ ਤੇ?
ਹਾਂਜੀ, ਕਿਰਾਏ ਤੇ ਨਹੀਂ ਹੈ ਜੀ, ਫ੍ਰੀ ਦਿੱਤਾ ਹੈ।
ਫ੍ਰੀ ਦਿੱਤਾ, ਠੀਕ।
ਕਿਰਾਇਆ ਨਹੀਂ ਹੈ ਕੋਈ।
ਠੀਕ ਹੈ ਜੀ।
ਜੇ ਤਾਂ ਕਿਰਾਇਆ ਹੋਵੇ ਫਿਰ ਤਾਂ ਨਾਂ ਪਤਾ ਹੋਣਾ ਚਾਹੀਦਾ।
ਟੋਟਲ ਫ੍ਰੀ ਦਿੱਤਾ ਹੈ?
ਹਾਂਜੀ, total free।
ਦੇਖ ਰੇਖ ਲਈ।
ਹਾਂਜੀ, ਦੇਖਭਾਲ ਲਈ ਕੋਈ ਕਿਰਾਇਆ ਨਹੀਂ ਦਿੱਤਾ। ਉਹਨੇ ਆਪਣੇ ਪਸ਼ੂ ਰੱਖੇ ਹੋ ਆ, ਪੱਠੇ ਬੀਜਦੇ ਆਪਣੀ ਪ੍ਰਾਪਰਟੀ ਦੇ ਵਿੱਚ।
ਠੀਕ ਹੈ ਜੀ।
ਹਾਂ।
ਮੇਰਾ ਨਾਂ ਜੀ ਲੈਂਬਰ ਸਿੰਘ।
ਲੈਂਬਰ ਸਿੰਘ ਜੀ, ਕਿੱਥੇ ਰਹਿੰਦੇ ਆਪਾਂ?
ਅਸੀਂ ਰਹਿੰਦੇ ਕੈਨੇਡਾ ਰਹਿੰਦੇ ਜੀ।
ਠੀਕ ਹੈ ਜੀ। ਕੀ ਮਾਮਲਾ ਕੀ ਹੈ ਕਿ ਜਿਹੜੀ ਤੁਹਾਡੀ ਇੱਥੇ ਫਗਵਾੜੇ ਦੇ ਵਿੱਚ ਪ੍ਰਾਪਰਟੀ ਆ ਸ਼ਿਵਪੁਰੀ ਦੇ ਵਿੱਚ, ਉਹਦਾ ਕੀ ਰੋਲ ਆ ਮੇਨ?
ਉੱਥੇ ਜੀ ਜਿਹੜਾ ਅਸੀਂ ਆਦਮੀ ਰੱਖਿਆ ਹੈ ਆਪਣੀ ਪ੍ਰਾਪਰਟੀ ਲੁੱਕ ਆਫਟਰ ਲਈ, ਉਹਨੂੰ ਸਾਡੀ ਭਤੀਜੀ ਕੈਨੇਡਾ ਤੋਂ ਆ ਕੇ ਉਹਨੂੰ ਤੰਗ ਪਰੇਸ਼ਾਨ ਕਰਦੀ ਆ। ਉਹਨੂੰ ਕਹਿੰਦੀ ਮੇਰਾ ਜਾਂ ਕੰਮ ਕਰ, ਨਹੀਂ ਇੱਥੋਂ ਦੌੜ, ਇੱਥੋਂ ਨਿਕਲ। ਆਪ ਖੂਹ ਤੇ ਕੰਸਟਰਕਸ਼ਨ ਕਰੀ ਜਾਂਦੇ ਆ, ਸਾਨੂੰ ਖੂਹ ਤੇ ਕੰਸਟਰਕਸ਼ਨ ਕਰ ਨਹੀਂ ਦਿੰਦੇ। ਸਾਡੀ ਪੰਜਾਂ ਭਰਾਵਾਂ ਦੀ ਪ੍ਰਾਪਰਟੀ ਆ, ਪੰਜੇ ਅਸੀਂ ਸਾਰੇ ਕੈਨੇਡਾ ਦੇ ਵਿੱਚ ਆ।
ਪੰਜੇ ਭਰਾ ਕੈਨੇਡਾ 'ਚ?
ਹਾਂਜੀ।
ਤੇ ਜਿਹੜੀ ਤੁਹਾਡੀ ਭਤੀਜੀ ਆ, ਉਹਦਾ ਨਾਮ ਵਗੈਰਾ ਕੀ ਹੈ ਜੀ?
ਉਹਨਾਂ ਸਰਬਜੀਤ ਕੌਰ ਭੋਲੀ ਉਹਦਾ ਨਾਂ, ਮਹੱਲਾ ਸ਼ਾਮ ਨਗਰ ਜਸ਼ੈਪੁਰੀ ਦੇ ਵਿੱਚ ਉਹ ਗਲੀ ਨੰਬਰ 9 ਦੇ ਵਿੱਚ ਰਹਿੰਦੀ ਆ।
ਤੇ ਉਹ ਵੀ ਬਾਹਰ ਹੀ ਰਹਿੰਦੀ ਹੈ ਜਾਂ ਇੱਥੇ ਹੀ ਰਹਿੰਦੀ ਹੈ?
ਬਾਹਰ ਹੀ ਰਹਿੰਦੀ ਆ।
ਅੱਛਾ, ਇੱਥੇ ਆ ਕੇ ਮਤਲਬ ਕਿ
ਸਾਰੇ ਹਾਂਜੀ ਕੈਨੇਡਾ ਦੇ ਸਿਟੀਜ਼ਨ ਆ। ਸਾਨੂੰ ਖੂਹ ਤੇ ਬਣਨ ਵੀ ਨਹੀਂ ਦਿੰਦੇ, ਸਾਡੇ ਨਾਲ ਲੜਾਈ ਕਰਦੀ, ਝਗੜਾ ਕਰਦੀ ਆ।
ਤੇ ਕੋਈ ਪ੍ਰਾਪਰਟੀ ਦੀ ਡਿਵਾਈਡ ਹੋਈ ਆ ਕੋਈ ਇਹ?
ਪ੍ਰਾਪਰਟੀ ਸਾਡੀ ਡਿਵਾਈਡਡ ਹੋਈ ਆ। ਉਹਦਾ ਡੈਡੀ ਜਿਹੜਾ ਸਾਡੇ ਨਾਲ ਐਗਰੀ ਆ।
ਅੱਛਾ ਜੀ।
ਉਹ ਸਿਆਣਾ ਹੋਇਆ, ਉਹਦਾ ਪੂਰਾ ਦਿਮਾਗ ਨਹੀਂ ਚੱਲਦਾ।
ਠੀਕ ਹੈ।
ਉਹ ਕਹਿੰਦਾ ਮੈਂ ਜਿੰਦੇ ਤੋੜ ਦੇਣਾ ਉਹਨੂੰ, ਉਹਦੇ ਜਿੰਦੇ ਲਾ ਕੇ ਉਹਨਾਂ ਨੂੰ ਬਾਹਰ ਕੱਢਦਾ, ਅਪਾਹਜ ਆਦਮੀ ਆ।